ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਨੂੰ ਗੁਰਤਾ ਗੱਦੀ ਕਿਵੇਂ ਮਿਲੀ, ਅੱਜ ਉਸ ਦੇ ਉੱਤੇ ਥੋੜ੍ਹੀ ਜਿਹੀ ਵੀਡੀਓ ਬਣਾਈ ਹੈ ਤੇ ਆਪ ਸੰਗਤਾਂ ਨੂੰ ਵਧੀਆ ਲੱਗੀ ਤਾਂ ਜ਼ਰੂਰ ਅੱਗੇ ਸ਼ੇਅਰ ਜ਼ਰੂਰ ਕਰਿਓ। ਜਦੋਂ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਗੁਰਤਾ ਗੱਦੀ ਤੇ ਬਿਰਾਜਮਾਨ ਸਨ, ਉਹਨਾਂ ਦੇ ਚਾਰ ਬੱਚੇ ਸਨ ਤੇ ਚਾਰ ਦੋ ਪੁੱਤਰ ਅਤੇ ਦੋ ਪੁੱਤਰੀਆਂ, ਜਿਨ੍ਹਾਂ ਦੇ ਵਿੱਚੋਂ ਵੱਡੀ ਬੀਬੀ ਦਾਨੀ ਜੀ ਅਤੇ ਛੋਟੀ ਬੀਬੀ ਭਾਨੀ ਜੀ, ਜਿਨ੍ਹਾਂ ਦਾ ਵਿਆਹ ਬੀਬੀ ਦਾਨੀ ਜੀ ਦਾ ਵਿਆਹ ਬਾਬਾ ਰਾਮਾ ਜੀ ਉਹਨਾਂ ਦੇ ਨਾਲ ਹੋਇਆ, ਦਾਨੀ ਜੀ ਦਾ ਵਿਆਹ ਜੇਠਾ ਜੀ ਦੇ ਨਾਲ ਹੋਇਆ, ਜੋ ਗੁਰੂ ਅਮਰਦਾਸ ਜੀ ਦੇ ਬਹੁਤ ਹੀ ਸੇਵਕ ਸਨ। ਤੇ ਉਹਨਾਂ ਵਿੱਚ ਕੋਈ ਇਹ ਨਹੀਂ ਸੀ ਕਿ ਅਸੀਂ ਗੁਰੂ ਘਰ ਦੇ ਵਿੱਚ ਜੋ ਸੇਵਾ ਕਰਦੇ ਹਾਂ ਤਾਂ ਅਸੀਂ ਜਵਾਈ ਹਾਂ, ਗੁਰੂ ਅਮਰਦਾਸ ਜੀ ਦੇ ਜਵਾਈ ਹਾਂ, ਉਹਨਾਂ ਦੇ ਵਿੱਚ ਕੋਈ ਐਸੀ ਗੱਲ ਨਹੀਂ ਸੀ। ਉਹ ਇੱਕ ਆਪਣੇ ਆਪ ਨੂੰ ਸੇਵਕ ਜਾਣਦੇ ਸਨ। ਸੇਵਕ ਐਸੇ ਜਾਣਦੇ ਸਨ ਕਿ ਗੁਰੂ ਸਾਹਿਬ ਨੂੰ ਇਹ ਨਿਰਣਾ ਕਰਨਾ ਔਖਾ ਹੋ ਗਿਆ ਸੀ ਕਿ ਗੁਰਤਾ ਗੱਦੀ ਕਿਸ ਨੂੰ ਦਈਏ। ਜੋ ਗੁਰੂ ਨਾਨਕ ਦੇਵ ਜੀ ਦੀ ਜੋਤ ਹੈ, ਜੋ ਚੌਥੇ ਪਾਤਸ਼ਾਹ ਜੀ ਅੱਗੇ ਬਣਨੇ ਸਨ, ਤੇ ਉਹ ਜੋਤ ਕਿਸ ਨੂੰ ਅੱਗੇ ਗੁਰੂ ਗੁਰਤਾ ਗੱਦੀ ਦਿੱਤੀ ਜਾਵੇ, ਇਹ ਨਿਰਣਾ ਕਰਨੇ ਬਹੁਤ ਔਖਾ ਹੋ ਗਿਆ ਸੀ। ਫਿਰ ਗੁਰੂ ਅਮਰਦਾਸ ਜੀ ਨੇ ਇੱਕ ਦਿਨ ਕੀ ਕਰਿਆ, ਇੱਕ ਜਦੋਂ ਬਾਉਲੀ ਦੀ ਸ਼ੁਰੂਆਤ ਕਰਾਈ ਸੀ, ਹਲੇ ਬਾਉਲੀ ਦਾ ਕੰਮ ਚੱਲ ਰਿਹਾ ਸੀ, ਤਾਂ ਗੁਰੂ ਸਾਹਿਬ ਜੀ ਨੇ ਇਹ ਸੋਚਿਆ ਕਿ ਇਹ ਪਰਖ ਕੀਤੀ ਜਾਵੇ ਕਿ ਕਿਸ ਨੂੰ ਗੁਰਤਾ ਗੱਦੀ ਦਿੱਤੀ ਜਾਵੇ। ਤਾਂ ਫਿਰ ਗੁਰੂ ਸਾਹਿਬ ਜੀ ਨੇ ਭਾਈ ਜੇਠਾ ਜੀ ਨੂੰ ਅਤੇ ਭਾਈ ਰਾਮਾ ਜੀ ਨੂੰ ਦੋਨਾਂ ਨੂੰ ਬੁਲਾ ਕੇ ਬਾਉਲੀ ਦੇ ਕੋਲ ਇੱਕ ਸੱਜੇ ਪਾਸੇ ਅਤੇ ਇੱਕ ਖੱਬੇ ਪਾਸੇ ਥੜਾ ਸਾਹਿਬ ਬਣਾਉਣ ਦੀ ਆਗਿਆ ਦਿੱਤੀ। ਤਾਂ ਭਾਈ ਰਾਮਾ ਜੀ ਅਤੇ ਭਾਈ ਜੇਠਾ ਜੀ ਦੋਨੇ ਜਣੇ ਆਪਣੇ ਆਪਣੇ ਕੰਮ ਤੇ ਲੱਗ ਗਏ, ਜੋ ਕਿ ਬਹੁਤ ਹੀ ਸੇਵਾ ਕਰਦੇ ਸਨ, ਸੇਵਾ ਭਾਵਨਾ ਵਾਲੇ ਸਨ। ਦੋਨੇ ਸਿੱਖ ਬਹੁਤ ਸੇਵਾ ਵਾਲੇ ਸੀ ਤੇ ਆਪੋ ਆਪਣੇ ਕੰਮ ਤੇ ਲੱਗੇ ਹੋਏ। ਜਦੋਂ ਸ਼ਾਮ ਦਾ ਵੇਲਾ ਹੋਇਆ, ਗੁਰੂ ਸਾਹਿਬ ਆਏ, guruamrdasji, Guru Sahib ਆਏ ਜਦੋਂ ਦੇਖਣ ਵਾਸਤੇ, ਤਾਂ ਭਾਈ ਰਾਮੇ ਨੂੰ ਕਹਿਣ ਲੱਗੇ, ਜੋ ਤੇਰਾ ਥੜਾ ਬਣਿਆ ਹੈ ਉਹ ਸਹੀ ਨਹੀਂ ਹੈ, ਇਸ ਨੂੰ ਢਾਹ ਕੇ ਦੁਬਾਰਾ ਬਣਾਓ। ਤਾਂ ਜਦੋਂ ਫਿਰ ਗੁਰੂ ਰਾਮਦਾਸ ਜੀ ਜੋ ਭਾਈ ਜੇਠਾ ਜੀ ਸਨ ਉਹਨਾਂ ਦੇ ਕੋਲ ਗਏ, ਤਾਂ ਉਹਨਾਂ ਨੂੰ ਵੀ ਇਹੀ ਗੱਲ ਕਹੀ ਵੀ ਤੁਹਾਡਾ ਜੋ ਥੜਾ ਬਣਾਇਆ ਹੈ ਉਹ ਵਧੀਆ ਨਹੀਂ ਹੈ, ਠੀਕ ਨਹੀਂ ਹੈ, ਤਾਂ ਇਸ ਨੂੰ ਢਾਹ ਕੇ ਦੁਬਾਰਾ ਬਣਾਓ। ਤੇ ਦੂਸਰੇ ਦਿਨ ਫਿਰ ਸੁਬਾਹ ਹੋਈ, ਸੁਬਾਹ ਤੋਂ ਸ਼ਾਮ ਤੱਕ ਸੰਧਿਆ ਵੇਲੇ ਤੱਕ ਲੱਗੇ ਰਹੇ। ਗੁਰੂ ਸਾਹਿਬ ਜੀ ਨੇ ਫਿਰ ਦਰਸ਼ਨ ਦਿੱਤੇ ਅਤੇ ਆ ਕੇ ਉਹੀ ਗੱਲ ਫਿਰ ਦੁਹਰਾਈ ਕਿ ਇਹ ਥੜੇ ਠੀਕ ਨਹੀਂ ਹੈ, ਦੁਬਾਰਾ ਸਫਾਈ ਦੇ ਨਾਲ ਬਣਾਓ।
ਤਾਂ ਭਾਈ ਰਾਮਾ ਜੀ ਆਖਣ ਲੱਗੇ ਕਿ ਇਹ ਮੇਰੇ ਤੋਂ ਨਹੀਂ ਬਣਦਾ। ਪਰ ਫਿਰ ਵੀ ਚਲੋ ਉਹਨਾਂ ਨੇ ਇਹ ਸੋਚ ਕੇ ਬਣਾਉਣਾ ਸ਼ੁਰੂ ਕਰ ਦਿੱਤਾ ਵੀ ਚਲੋ ਗੁਰੂ ਸਾਹਿਬ ਨੇ ਕਿਹਾ ਹੈ। ਉਹ ਸਹੁਰਾ ਨਹੀਂ ਸੀ ਮੰਨਦੇ, ਉਹ ਗੁਰੂ ਮੰਨਦੇ ਸੀ। ਤੇ ਫਿਰ ਭਾਈ ਜੇਠਾ ਜੀ ਨੂੰ ਵੀ ਇਹੀ ਗੱਲ ਕਹੀ ਤਾਂ ਗੁਰੂ ਸਾਹਿਬ ਗੁਰੂ ਸਾਹਿਬ ਦੇ ਅੱਗੇ ਭਾਈ ਜੇਠਾ ਜੀ ਹੱਥ ਜੋੜ ਕੇ ਖੜ੍ਹ ਗਏ ਕਿ ਮੈਨੂੰ ਸੁਮੱਤ ਨਹੀਂ ਹੈ, ਜੋ ਆਪ ਸੁਮੱਤ ਬਖਸ਼ੋ ਤਾਂ ਮੈਂ ਦੁਬਾਰਾ ਬਣਾ ਦਿੰਦਾ ਹਾਂ। ਤਾਂ ਫਿਰ ਭਾਈ ਜੇਠਾ ਜੀ ਅਤੇ ਭਾਈ ਰਾਮਾ ਜੀ ਤੀਸਰੇ ਦਿਨ ਫਿਰ ਬਣਾਉਣ ਲੱਗੇ। ਤਾਂ ਫਿਰ ਭਾਈ ਰਾਮਾ ਜੀ ਜੋ ਸੀ ਉਹਨਾਂ ਨੇ ਗੁੱਸੇ ਵਿੱਚ ਆ ਕੇ ਆਖ ਦਿੱਤਾ ਕਿ ਤੁਹਾਨੂੰ ਖੁਦ ਨੂੰ ਤਾਂ ਪਤਾ ਨਹੀਂ ਹੈ ਕੈਸਾ ਥੜਾ ਬਣਵਾਉਣਾ ਹੈ, ਆਪ ਭੁੱਲ ਜਾਂਦੇ ਹੋ ਆਖ ਕੇ। ਤਾਂ ਫਿਰ ਇਹ ਗੁੱਸੇ ਵਿੱਚ ਆ ਕੇ ਇਹ ਗੱਲ ਕਹਿ ਕੇ ਉਹਨਾਂ ਨੇ ਇਹ ਕਹਿ ਦਿੱਤਾ ਕਿ ਮੇਰੇ ਤੋਂ ਨਹੀਂ ਬਣਦਾ। ਤਾਂ ਫਿਰ ਭਾਈ ਜੇਠਾ ਜੀ ਉਹਨਾਂ ਨੂੰ ਕਿਹਾ ਤਾਂ ਉਹਨਾਂ ਨੇ ਹੱਥ ਜੋੜ ਕੇ ਫਿਰ ਇਹੀ ਗੱਲ ਕਰਨ ਲੱਗੇ ਕਿ ਗੁਰੂ ਸਾਹਿਬ ਕੋਈ ਗੱਲ ਨਹੀਂ, ਮੈਂ ਦੁਬਾਰਾ ਫਿਰ ਬਣਾ ਦਿੰਦਾ। ਤਾਂ ਫਿਰ ਇਸੇ ਤਰ੍ਹਾਂ ਗੁਰੂ ਸਾਹਿਬ ਜੀ ਨੇ ਪਰਖ ਕੀਤੀ, ਗੁਰੂ ਰਾਮਦਾਸ ਜੀ ਨੂੰ ਅੱਗੇ ਭਾਈ ਜੇਠਾ ਜੀ ਨੂੰ ਗੁਰਤਾ ਗੱਦੀ ਬਖਸ਼ੀ ਤੇ ਜੋ ਕਿ ਅੱਗੇ ਗੁਰੂ ਰਾਮਦਾਸ ਜੀ ਬਣੇ, ਜਿਨ੍ਹਾਂ ਨੇ ਬਚਪਨ ਦੇ ਵਿੱਚ ਬਹੁਤ ਦੁੱਖ ਹੰਢਾਏ ਸੀ, ਜੋ ਕਿ ਉਹਨਾਂ ਦੇ ਮਾਤਾ ਪਿਤਾ ਜੀ ਬਚਪਨ ਦੇ ਵਿੱਚ ਗੁਜ਼ਰ ਗਏ ਸੀ। ਬਚਪਨ ਦੇ ਵਿੱਚ ਉਹਨਾਂ ਦੀ ਨਾਨੀ ਜੀ ਉਹਨਾਂ ਨੂੰ ਲੈ ਕਰਕੇ ਆਏ ਬਾਸਰਕੇ ਵਿਖੇ। ਉਹਨਾਂ ਨੇ ਇੱਥੇ ਆ ਕੇ ਘੁੰਗਣੀਆਂ ਵੇਚੀਆਂ ਅਤੇ ਆਪਣਾ ਗੁਜ਼ਾਰਾ ਕਰਿਆ ਤੇ ਗੁਰੂ ਗੁਰੂ ਦੇ ਸੇਵਕ ਬਣੇ। ਗੁਰੂ ਨਾਨਕ ਜੀ ਜੋਤ ਅੱਗੇ ਆ ਕੇ ਉਹਨਾਂ ਨੂੰ ਗੁਰਤਾ ਗੱਦੀ ਮਿਲੀ। ਤੇ ਇਹ ਗੁਰੂ ਸਾਹਿਬ ਜੀ ਦੀ ਗੁਰਤਾ ਗੱਦੀ ਦਿਵਸ ਦੀਆਂ ਆਪ ਸਭ ਸੰਗਤਾਂ ਨੂੰ ਸਾਢੇ ਚਾਰ ਸੌ ਸਾਲਾਂ ਦੀਆਂ ਬਹੁਤ ਬਹੁਤ ਮੁਬਾਰਕਾਂ।